ਜੇਠ ਮਹੀਨਾ ਜ਼ਾਲਮ ਬਣ ਕੇ, ਜੇਠ ਮਹੀਨਾ ਜ਼ਾਲਮ ਬਣ ਕੇ ਆਪਣਾ ਜ਼ੋਰ ਵਿਖਾਂਦਾ ਤੱਕਿਆ। ਸ਼ਿੰਗਰਫ ਵਰਗੀ ਧਰਤੀ ਉੱਤੇ ਅੰਬਰ ਅੱਗ ਵਰਾਂਦਾ ਤੱਕਿਆ। ਹਰ ਇੱਕ ਹਰਿਆ ਬੂਟਾ ਪਲ ਵਿੱਚ ਪੀਲਾ ਰੰਗ ਵਟਾਂਦਾ ਤੱਕਿਆ। ਸਾਗਰ ਏਸ ਕਹਿਰ ਦੀ ਗਰਮੀ ਨਾਲ ਉਬਾਲੇ ਖਾਂਦਾ ਤੱਕਿਆ। ਜਿਹੜੇ ਰਸਤੇ ਕੋਈ ਨਾ ਤੁਰਿਆ, ਜਿਹੜੇ ਰਸਤੇ ਕੋਈ ਨਾ ਤੁਰਿਆ, ਉਸ ਰਸਤੇ ਉਹ ਜਾਂਦਾ ਤੱਕਿਆ। ਦੁਨੀਆ ਵਾਲੇ ਰੋਂਦੇ ਤੱਕੇ, ਪਰ ਉਸ ਨੂੰ ਮੁਸਕਾਂਦਾ ਤੱਕਿਆ। ਦੁਨੀਆ ਵਾਲੇ ਰੋਂਦੇ ਤੱਕੇ, ਪਰ ਉਸ ਨੂੰ ਮੁਸਕਾਂਦਾ ਤੱਕਿਆ। ਨਾਨਕ ਦੇ ਦਰਬਾਰ 'ਚ ਉਸਨੇ ਰੱਜ ਰੱਜ ਕੇ ਮਸਤੀ ਪੀਤੀ। ਉਸਨੇ ਨਵਾਂ ਫਲਸਫਾ ਦਿੱਤਾ, ਉਸਨੇ ਨਵੀਂ ਚਲਾਈ ਰੀਤੀ। ਉਸਨੇ ਨਵਾਂ ਫਲਸਫਾ ਦਿੱਤਾ, ਉਸਨੇ ਨਵੀਂ ਚਲਾਈ ਰੀਤੀ। ਲਾਟਾਂ ਉੱਤੇ ਬੈਠ ਗਿਆ ਉਹ, ਸਿਰ ਦੇ ਦਿੱਤਾ ਸੀ ਨਾ ਕੀਤੀ। ਉਸ ਦੇ ਸਬਰ ਨਾਲ ਟਕਰਾ ਕੇ ਜਬਰ ਹੋ ਗਿਆ ਫੀਤੀ ਫੀਤੀ।